ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਏ ਆ ਜੀ ਆਪਾਂ ਰਾਜਪੁਰਾ। ਆਪਾਂ ਪਵਾ ਰਹੇ ਹਾਂ ਟਰੈਕਟਰ ਕੇ ਮੁਰਲੇ ਟਾਇਰਾਂ 'ਮਾ ਪਾਣੀ ਸੁਪਰ ਸੀਡਰ ਕਰਕੇ। ਵੇਟ ਵੀ ਖਾਸੀ ਲੱਗਿਆ ਵਾ ਆਪਣਾ, ਇੱਕ ਕੁਇੰਟਲ ਅੱਸੀ ਕਿਲੋ ਕੇ ਬੱਟੇ ਆ। ਬਾਕੀ ਬੰਪਰ ਇੱਕ ਕੁਇੰਟਲ ਚਾਲੀ ਕਿਲੋ ਦਾ, ਤਿੰਨ ਕੁਇੰਟਲ ਦੇ ਉੱਪਰ ਵਜਨ ਹੋ ਜਾ ਜੀ। ਫਿਰ ਵੀ ਟਰੈਕਟਰ ਮੂਹਰੇ ਦੇ ਉਠਾਇਆ। ਇਹ ਮੈਂ ਚੱਲ ਪਾਣੀ ਪਾ ਲਏ ਆ ਟਾਇਰਾਂ ਮਾ ਸੁਪਰ ਸੀਡਰ ਮਾ, ਫਿਰ ਮੂਹਰੇ ਦੇ ਉਠੇ ਨਹੀਂ ਕਰਨੇਗਾ। ਦੇਖੋ ਕਿੰਨਾ ਕੁ ਪਾਣੀ ਪਵਾ, ਕਿੰਨਾ ਕੁ ਫਰਕ ਪਵਾ, ਦੱਸੇਂਗੇ ਜੀ ਸਾਨੂੰ ਕਿੰਨਾ ਕੁ ਫਰਕ ਪਵੇਗਾ, ਕਿੰਨਾ ਕੁ ਹੋਏਗਾ। ਕਿੰਨਾ ਟਾਈਮ ਲੱਗ ਜਾਏਗਾ ਇੱਕ ਟਾਇਰ ਮਾ ਪਾਣੀ ਪਾਉਂਦੇ ਵੇ?
ਬਸ ਥੋੜੀ ਟਾਈਮ ਲੱਗੇਗਾ,
ਦਸ ਪੰਦਰਾਂ ਮਿੰਟਾਂ ਪੈ ਜਾਏਗਾ। ਹਵਾ ਬਣ ਜਾਏ ਵਿੱਚ, ਫਿਰ ਹਵਾ ਕੱਢਣੇ ਕਰਕੇ ਪਿੱਛੇ ਹਟਾਉਣਾ ਲਗਾ, ਥੋੜੀ ਦੇਰ ਪਾ ਕੇ ਫਿਰ ਪਿੱਛੇ ਕਰੇਗਾ ਬਾਈ। ਪਹਿਲਾਂ ਆਪਣਾ ਪਿਛਲੇ ਟਾਇਰਾਂ 'ਮਾ ਪਾਇਆ ਵਾ ਹੋਏਗਾ ਦਾ ਪਾਣੀ, ਜਦ ਦੂਏ ਟਾਇਰ ਤੇ ਰੇਡੀਅਲ ਪਾਏ ਆ, ਜਦ ਪਿੱਛੇ ਪਾਣੀ ਪਾਣੀ ਕੀ ਲੋੜ ਨਹੀਂ ਪੈਂਦੀ। ਉਹ ਬੱਟੇ ਲੱਗੇ ਵੇ ਆ, ਰੇਡੀਅਲ ਟਾਇਰ ਸਲਿੱਪ ਵੀ ਘੱਟ ਕਰਾ। ਇਹ ਆਪਾਂ ਮੁਰਲਿਆਂ ਮਾ ਪੈ ਜਾਏਗਾ ਪਾਣੀ, ਫਿਰ ਚਲਾਵਾਂਗੇ ਆਪਾਂ ਸੁਪਰ ਸੀਡਰ ਮਾ। ਸੁਪਰ ਸੀਡਰ ਬੜਾ ਆਪਣੇ ਕੋਲ ਭਾਰੀ ਹੈ। ਦੇਖੋ ਕਿੰਨਾ ਕੁ ਫਰਕ ਪੈ ਜਾਏਗਾ ਪਾਣੀ ਕਰਕੇ, ਦਿਖਾਵਾਂਗੇ ਜੀ ਤੁਹਾਨੂੰ ਅੱਗੇ ਚੱਲਦਾ ਜਿਸ ਤਰ੍ਹਾਂ ਹੋਇਆ। ਇੱਕ ਟਾਇਰ ਹੋ ਗਿਆ ਜੀ ਫੁੱਲ, ਦੂਏ ਮਾ ਲੱਗਿਆ ਬਾਈ ਪਾਣ, ਉਹ ਭਰ ਗਿਆ, ਲੱਗ ਗਿਆ ਨਿਕਲਣ ਭਰ ਕੇ ਪਾਣੀ ਵਾਪਸ। ਥੋੜਾ ਹੋਰ ਪਾ ਦੇਂਗੇ ਇਸਮਾ, ਪਾ ਕੇ ਗੈਲ ਗੈਲ ਬਾਲ ਲਾ ਦੇਂਗੇ, ਫਿਰ ਓਵਰ ਹੋ ਜਾਏਗਾ ਫਿਰ ਥੋੜਾ। ਇਸਮਾ ਪੈ ਗਿਆ। ਮਸ਼ੀਨ ਬੜੀ ਹੋਣੇ ਕਰਕੇ ਨਾ ਭਾਰੀ ਉਹ ਬਹੁਤ ਹੈ। ਨਹੀਂ ਇੰਨਾ ਵਜਨ ਲਾਇਆ ਵਾ, ਲਾ ਲਿਓ ਤਿੰਨ ਕੁਇੰਟਲ ਦੇ ਉੱਪਰ ਵਜਨ ਲੱਗਿਆ ਵਾ, ਫਿਰ ਵੀ ਟਰੈਕਟਰ ਖੜਾ ਹੋਈ ਆ। ਚੱਲ ਅੱਸੀ ਅੱਸੀ ਕਿਲੋ ਕਹਿ ਰਿਹਾ ਬਾਈ ਪਾਣੀ ਪੈ ਜਾਏਗਾ ਦੋ ਟਾਇਰਾਂ ਮਾ। ਇੱਕ ਕੁਇੰਟਲ ਸੱਠ ਕਿਲੋ ਕੇ ਕਰੀਬ ਵਜਨ ਵੱਜ ਜਾਏਗਾ ਹੋਰ। ਪਿੱਛੇ ਆਪਾਂ ਨੂੰ ਥੈਲਾ ਰੱਖਣਾ ਪਿਆ ਦਾ ਮੂਹਰੇ ਬੰਪਰ ਪਰ ਬਜਾਈ ਮਾ, ਜੇ ਤਾਂ ਦਾ ਵੀ ਜੇ ਥੈਲੇ ਤੇ ਸਰ ਜਾਏ ਵੀ ਥੈਲੇ ਕੀ ਲੋੜ ਨਾ ਪਵੇ ਬਈ। ਦੇਖਾਂ ਪਾ ਕੇ ਜੋੜੇਂਗੇ, ਫਿਰ ਜੋੜਿਆਂ ਤੇ ਪਤਾ ਲੱਗਿਆ ਵੀ ਕਿੰਨਾ ਕੁ ਫਰਕ ਪਿਆ ਕਿਸ ਤਰ੍ਹਾਂ।
ਪੂਰੇ ਰਾਜਪੁਰੇ ਦੇ ਵਿੱਚ ਇੱਕੋ ਸਰਵਿਸ ਸਟੇਸ਼ਨ ਹੈ ਬਾਈ, ਉਹ ਭੋਲਾ ਸਰਵਿਸ ਸਟੇਸ਼ਨ ਕੁੱਥਾ ਖੇੜੀ ਵਾਲੇ, ਬਹੁਤ ਪੁਰਾਣਾ ਸਰਵਿਸ ਸਟੇਸ਼ਨ ਹੈ ਬਾਈਆਂ ਦਾ। ਨਹੀਂ ਕਿ ਮੰਡੀ ਮਾ ਆੜਤ ਵੀ ਹੈ, ਕੱਕ ਮਾ ਦਾਣਾ ਚਾਰਾ ਮੰਡੀ ਮਾ ਕੱਖਾਂ ਕੁੱਖਾਂ ਦਾ ਕੰਮ ਹੈ ਬਾਈਆਂ ਦਾ, ਤੂੜੀ ਤਾੜੀ ਦਾ। ਇੱਕੋ ਸਰਵਿਸ ਸਟੇਸ਼ਨ ਹੈ ਰਾਜਪੁਰੇ ਮਾ ਜਿਹੜਾ ਪਾਣੀ ਪਾਵਾ, ਬਾਕੀ ਹੋਰ ਕੋਈ ਨਹੀਂ ਪਾਣੀ ਪਾਉਂਦਾ। ਲੈ ਬਾਈ ਹੋ ਗਿਆ ਫਾਈਨਲ, ਪੈ ਗਈ ਦੋ। ਹਵਾ ਹੀ ਪਾਣੀ ਕੀ ਲੋੜ ਹੈ,
हाँ जी, थोड़ी थोड़ी हवा ਪਵੇਗੀ ਵੀਰੇ।
ਥੋੜੀ ਥੋੜੀ ਪਵੇਗੀ। ਕਰਦੀ ਬਾਈ ਨਾ ਹਵਾ ਚੈੱਕ। ਹਾਂ ਲੈ ਬਾਈ ਨਿਬੜ ਗਿਆ ਕੰਮ, ਪਿਛਲੇ ਟਾਇਰਾਂ ਮਾ ਵੀ ਹੋ ਗਈ ਹਵਾ ਪੂਰੀ। ਕਿੰਨੀ ਕਿੰਨੀ ਕਰਦੀ?
ਤੀਹ ਤੀਹ ਕਰ।
ਤੀਹ ਕਰਦੇ, ਬੱਤੀ ਕਰਦੇ, ਘੱਟ ਨਾ ਹੋਇਆ। ਰੇਡੀਅਲ ਕਰਕੇ ਨਾ ਦਬੀ ਜਹਾ ਟਾਇਰ, ਜਿੰਨੀ ਮਰਜ਼ੀ ਹਵਾ ਪਾ ਲੈ।
ਲੈ ਤੇ ਤੀਹ ਪਾਉਂਡ ਹਵਾ ਹੋ ਗਈ।
ਪਰਲੇ ਹੋਏ ਕਰਦੇ। ਮੰਡੀ ਮਾ ਆਏ ਤੇ ਜੀ ਆਪਾਂ ਜੀਰੀ ਲੈ ਗਏ ਪੰਦਰਾਂ ਸੌ ਨੌ, ਆਪਣੇ ਜੀਰੀ ਤਾਰਿਆ ਏ ਆਪਾਂ। ਟਰੈਕਟਰ ਦਾ ਵੀ ਹੋ ਗਿਆ ਕੰਮ, ਸ਼ਾਮ ਨੂੰ ਬੋਲੀ ਲੱਗੇਗੀ ਅੱਜ, ਦੇਖੋ ਕਿਆ ਰੇਟ ਵਿਕਾ ਅੱਜ। ਇਹ ਢੇਰੀ ਪਈ ਹੈ ਜੀ ਆਪਣੀ ਪੰਦਰਾਂ ਸੌ ਨੌ ਕੀ, ਪੱਖਾ ਲੱਗਿਆ ਵਾ, ਬੋਲੀ ਹਲੇ ਆਈ ਨਹੀਂ, ਬੋਲੀ ਲੇਟ ਅੱਜ ਦੂਈ ਸਾਈਡ ਤੇ ਸ਼ੁਰੂ ਹੋਈ ਹੈ। ਦੇਖੋ ਕਿਆ ਰੇਟ ਲਗਾ, ਬਸ ਆਣੇ ਵਾਲੀ ਹੈ ਬੋਲੀ। ਪਹਿਲਾਂ ਬੋਲੀ ਬੰਦ ਕਰਾ ਦਿੱਤੀ ਤੀ ਕਿਸਾਨ ਯੂਨੀਅਨ ਵਾਲਿਆਂ ਨੇ ਬਈ ਜਾਂ ਤਾਂ ਪਰਮਲ ਵੀ ਚੱਕੋ ਜਾਂ ਬਾਸਮਤੀ ਵੀ ਨਾ ਚੱਕੋ। ਇਹ ਵੀ ਚੱਲ ਪੰਦਰਾਂ ਸੌ ਨੌ ਕੀ ਬੋਲੀ ਸ਼ੁਰੂ ਹੋ ਗਈ, ਦੇਖੀ ਜਹਾ ਜੀ। ਲਿਓ ਜੀ ਆ ਗਈ ਬੋਲੀ, ਦੇਖਦੇ ਹਾਂ ਕਿਆ ਰੇਟ ਲੱਗੇਗੀ ਆਪਣੀ ਜੀਰੀ। ਆਪਣੀ ਢੇਰੀਆਂ ਪਈਆਂ ਆਏ। ਬੀਗੀ ਜੀ ਜੀਰੀ ਆਪਣੀ?
नहीं।
ਹਾਂ।
क्या पता, ये ਝਾੜਾ ਲੱਗ ਰਿਹਾ, ਮਸ਼ੀਨ ਮਸ਼ੀਨ ਤਾਂ ਲਾ ਲਈ, ਆ ਗਿਆ ਠੀਕ।
ਮੋਚਰ ਠੀਕ ਆ ਗਿਆ।
ਹੈਂ?
ਮੋਚਰ ਠੀਕ ਆ ਗਿਆ।
हाँ, ये पता नहीं क्या करेंगे, किस तरह करेगा क्या पता क्या नहीं।
ਠੀਕ ਹੈ ਜੀ।
ये भी यार भी यही है।
ਹੂੰ।
पक्का और लगेगा।
बोलो बोलो इमरान है।
बोलो।
ਸਤਾਈ ਸੌ ਰੁਪਏ ਵਿਕੀ ਬਾਈ ਆਪਣੀ ਢੇਰੀ। ਇੱਕ ਪੱਖਾ ਹੋਰ ਲਾਣਾ, ਇੱਕ ਹੋ ਇੱਕ ਪੱਖਾ ਪਹਿਲਾਂ ਲੱਗ ਗਿਆ ਤਾਂ ਬੋਲੀ ਫਿਰ ਇੱਕ ਪੱਖਾ ਹੋਰ ਕਰਿਆ ਵੀ ਸਤਾਈ ਸੌ ਰੁਪਏ ਕੁਇੰਟਲ ਵਿਕੀ ਹੈ। ਪੱਖਾ ਲੱਗੇਗਾ ਇੱਕ ਹੋਰ, ਫਿਰ ਤੁਲੇਗੀ। ਅਰਜਨ ਟਰੈਕਟਰ ਹੈ ਬਾਈ ਇਹ, ਸੀ ਆਰ ਡੀ ਜਿਹੜਾ ਛੇ ਸੌ ਪੰਜ। ਇਹ ਆਪਣਾ ਸਵੇਰ ਦਾ ਬੰਦ ਹੋਇਆ ਵਾ। ਇਹ ਮਤਲਬ ਸੱਤ ਸਾਢੇ ਕੁ ਸੱਤ ਵਜੇ ਬੰਦ ਹੋ ਗਿਆ ਤਾ। ਇਹ ਜੀਰੀ ਤਾਰ ਕੇ ਬਾਈ ਨੇ ਅੱਗੇ ਕਰਿਆ, ਬੰਦ ਹੋ ਗਿਆ, ਮੁੜ ਕੇ ਸਟਾਰਟ ਨਹੀਂ ਹੋਇਆ। ਇਹ ਉਹ ਲੈਪਟਾਪ ਲੈ ਕੇ ਆਏ ਵੀ ਐਮਰਜੈਂਸੀ ਵਾਲੇ, ਉਹ ਲੱਗ ਰਹੇ ਆ। ਦੇਖੋ ਕਿੰਨਾ ਕੁ ਟਾਈਮ ਲਗਾ। ਸਾਰੀ ਤਾਰਾਂ ਤੁਰਾਂ ਜੀਆਂ ਪੱਟਦੀਆਂ ਬਾਈਆਂ ਨੇ। ਬਾਈਆਂ ਨੂੰ ਮੈਂ ਕਿਹਾ, ਮੈਂ ਬਾਈ ਵੀਡੀਓ ਬਣਾ ਲੈ, ਕਰੇ ਨਾ ਬਾਈ ਵੀਡੀਓ ਵਾਇਰਲ ਹੋ ਜਾਏਗੀ ਹਮਾਰੀ, ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਫਿਰ ਚੱਕਰ ਪੈ ਜਾ ਵੀ ਬਦਨਾਮੀ ਹੋਏਗੀ। ਗਾ ਹੁੱਕ ਦੀ ਬਾਤ ਇਹ ਹੋਇਆ ਵੀ ਵੀਡੀਓ ਨਾ ਬਣਾਏ। ਮਤਲਬ ਬਈ ਸੀ ਆਰ ਡੀ I ਕੀ ਸੰਭਾਲ ਹੈ ਪੂਰੀ ਟਰੈਕਟਰ ਕੀ, ਤਾਰਾਂ ਤੂਰਾਂ ਦਾ। ਹੋਰ ਇਹਨੇ ਕਰੇ ਵੀ ਤਾਰਾਂ ਤੂਰਾਂ ਚੂਹੇ ਨੇ ਕੱਟੀਆਂ, ਪਤਾ ਨਹੀਂ ਕਿਆ ਬਣਿਆ। ਤੇ ਜੇ ਚਾ- ਤਾਰਾਂ ਚੂਹੇ ਨੇ ਕੱਟੀ ਵੀ ਹੁੰਦੀਆਂ, ਫਿਰ ਮੰਡੀ ਮਾ ਥੋੜੀ ਆਵੇਦਾ ਟਰੈਕਟਰ, ਫਿਰ ਤਾਂ ਪਹਿਲਾਂ ਹੀ ਹੋ ਜਾਂਦਾ, ਸਟਾਰਟ ਹੀ ਨਹੀਂ ਹੋਇਆ ਤਾਂ। ਮੰਡੀ ਮਾ ਆ ਕੇ ਬੰਦ ਹੋਇਆ, ਮੁੜ ਕੇ ਸਟਾਰਟ ਨਹੀਂ ਹੋਇਆ। ਚਲੋ ਬਾਈ, ਲੱਗ ਗਿਆ ਦੂਆ ਪੱਖਾ ਆਪਣੀ ਜੀਰੀ ਨੂੰ, ਬਸ ਤੁਲ ਜਾ ਉਹ। ਉਹੀ ਟਾਈਮ ਹੋ ਗਿਆ ਜੀ, ਲੇਟੇ ਹੋ ਗਏ ਕੰਮ ਤਾਂ। ਚੱਲ ਰਹੀ ਹੈ ਤਲਾਈ ਆਪਣੀ ਕੰਡਾ ਜਿਹੜੀ ਪਰਮ ਲਾਵਾ ਉਹਨੂੰ ਸੁਕਾਮਾ ਸਕੂਮਾ ਲੇਬਰ ਦਿਨ ਮਤਾਂ ਕਰਕੇ ਲੇਟ ਹੋ ਜਾ। ਕੰਡਾ ਉਹ ਲੱਗ ਗਿਆ, ਇੱਕ ਹੀ ਉਹ ਲੱਗ ਗਿਆ ਬਾਈ, ਤੁਲ ਜਾ। ਘੰਟੇ ਡੇਢ ਘੰਟੇ ਮਾ ਹੋ ਜਾਣਗੇ ਵਿਹਲੇ ਆਪਾਂ। ਠੀਕ ਹੈ ਬਾਈ, ਮਿਲेंगे ਅਗਲੀ ਵੀਡੀਓ ਮਾ। ਧੰਨਵਾਦ ਆਪਣੀ ਵੀਡੀਓ ਦੇਖਣੇ ਵਾਸਤੇ।